ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ, ਆਪਣਾ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ, ਪਰ ਆਪਣੇ ਪੰਜਾਬ ਦੀ ਤਰਾਸਦੀ ਆ ਜੋ ਆ ਦਿਖਾਉਣ ਲੱਗੇ ਆਪਾਂ, ਹਨਾ। ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਬਾਈ। ਗੁਜਰਾਤੋਂ ਆਏ ਆ ਬਾਈ, ਪਰਸੋਂ ਦੇ ਚੱਲੇ ਆ ਤੇ ਹਜੇ ਪੰਜਾਬ 'ਚ ਵੜੇ ਆ। ਬਠਿੰਡਾ ਪਾਰ ਕੀਤਾ, ਗੋਨਿਆਣਾ ਪਾਰ ਕੀਤਾ ਤੇ ਬਾਜੇਖਾਨੇ ਤੋਂ 13 ਕਿਲੋਮੀਟਰ ਉਹ ਪੁਲਿਸ ਦੇ ਬੈਰੀਕੇਡ ਲਾਏ ਆ। ਆਹ ਦੇਖੋ, ਬੈਰੀਕੇਡ ਲਾਏ ਤੇ ਉੱਥੋਂ ਸਾਈਡ ਨੂੰ ਮੋੜੀ ਜਾਂਦੇ, ਮੋਟਰਸਾਈਕਲ ਵੀ ਗਾਂਹ ਨਹੀਂ ਜਾਣ ਦਿੰਦੇ। ਵੀ ਸ਼ਾਇਦ ਅੱਗੇ ਕੋਈ ਰੋਸ ਪ੍ਰਦਰਸ਼ਨ ਆ, ਕੋਈ ਧਰਨਾ ਆ, ਇਹ ਨਹੀਂ ਪਤਾ ਵੀ ਕਾਹਦਾ ਧਰਨਾ ਜਾਂ ਕੀ ਗੱਲ ਆ ਬਾਈ, ਹਨਾ। ਫੇਰ ਆਪਣੇ ਤੇ ਬਲੇਮ ਕੀ ਕਰੂ ਅਗਲਾ, ਕਹੂਗਾ ਯਾਰ ਤੁਸੀਂ ਕੁਛ ਵੀ, ਹਨਾ। ਪਰ ਅਸੀਂ ਤਾਂ ਖੱਜਲ ਖੁਆਰੀ ਦੀ ਪਾ ਰਹੇ ਵੀਡੀਓ ਵੀ ਇੱਕ ਸਾਰਾ ਹੀ ਰਾਜਸਥਾਨ ਲੰਘਿਆ ਏ, ਗੁਜਰਾਤ ਲੰਘਿਆ ਏ, ਹਰਿਆਣਾ ਲੰਘਿਆ ਏ ਬਾਈ, ਹਨਾ। ਤੇ ਆਹ ਪੰਜਾਬ 'ਚ ਅਜੇ ਐਂਟਰੀ ਕੀਤਾ ਤੇ ਉਹੀ ਸਾਨੂੰ ਖੱਜਲ ਖੁਆਰੀ ਆਹ ਦੇਖ ਲਓ ਬਾਈ ਮਿਲ ਰਹੀ ਆ। ਵੀ ਉਹ ਮੁਲਾਜ਼ਮ ਦੱਸਦੇ ਵੀ ਅੱਗੇ ਕੋਈ ਧਰਨਾ ਬਾਈ, ਨਹੀਂ ਤੁਸੀਂ ਜਾ ਸਕਦੇ, ਤੇ ਸ਼ਾਮ ਨੂੰ ਪਤਾ ਲੱਗੂਗਾ ਕਹਿੰਦੇ। ਤੇ ਹੁਣ ਇੱਥੇ ਬਹਿ ਜਾਓ ਭੁੱਖੇ ਪਿਆਸੇ। ਆ ਗੱਡੀਆਂ ਖੜੀਆਂ, ਉਹ ਪਿਆਜ਼ ਵਾਲੀ ਗੱਡੀ ਖੜੀ ਬਾਈ। ਅਕਸਰ ਪਿਆਜ਼ ਵਾਲੀ ਗੱਡੀ ਦਾ ਟਾਈਮ ਹੁੰਦਾ, ਚੱਲ ਸਾਡਾ ਤਾਂ ਲੂਣ ਭਰਿਆ, ਸਬਰ ਕਰ ਲਾਂਗੇ, ਅਸੀਂ ਤਾਂ ਖੜ ਜਾਂਗੇ, ਹਨਾ। ਤੇ ਉਹ ਬੰਦੇ ਦਾ ਤਾਂ ਬਾਈ ਯਾਰ ਪਿਆਜ਼ ਭਰਿਆ ਤੇ ਨਾ ਉਹ ਇੱਧਰ ਹੁਣ ਪਿੰਡਾਂ ਵਿੱਚ ਦੀ ਜਾਣ ਜੋਗਾ ਯਾਰ। ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਵੀ ਆਪਾਂ ਨੂੰ ਉਹ ਨਹੀਂ ਗੱਲ, ਹਨਾ। ਗੱਲ ਇਹ ਕਰਦੇ ਵੀ ਪੰਜਾਬ ਦੀ ਤਰਾਸਦੀ ਦੀ ਗੱਲ ਕਰਦੇ ਵੀ ਯਾਰ ਪੰਜਾਬ 'ਚ ਹੋ ਕੀ ਰਿਹਾ ਬਾਈ ਯਾਰ। ਕੋਈ ਕਾਨੂੰਨ ਵਿਵਸਥਾ ਕੋਈ ਸਮਝ ਨਹੀਂ ਆਉਂਦੀ ਯਾਰ ਬਾਈ, ਹਨਾ। ਆਹ ਵੇਖ ਲਓ, ਚੰਗੇ ਭਲੇ ਪਿੱਛੋਂ ਤੁਰੇ ਆਉਣੇ ਆ ਵੀ ਆ ਚਲੋ 70-75 ਕਿਲੋਮੀਟਰ ਰਹਿ ਗਿਆ, ਪਹੁੰਚ ਜਾਂਗੇ। ਤੇ ਆਹ ਖਲਿਆਰ ਤੇ ਆ ਬਾਈ, ਉਹ ਵੇਖ ਲਓ, ਉਹ ਮੋੜ ਤਾ ਉੱਥੋਂ ਟਰੱਕ ਆਉਣੋਂ ਪਹਿਲਾਂ ਉੱਧਰ ਚੱਲਿਆ ਸੀਗਾ, ਉੱਧਰ ਰਸਤਾ ਵੇਖਿਆ ਵੀ ਵੱਡਾ ਟਰੱਕ ਨਹੀਂ ਜਾ ਸਕਦਾ, ਤੇ ਹੁਣ ਉਹ ਘੁਮਾ ਕੇ ਉਹ ਪਿੱਛੇ ਜਾਮ ਚ ਲਾਊਗਾ ਗੈਸ ਵਾਲਾ ਟਰਾਲਾ। ਤੇ ਕਮਾਲ ਦੀ ਗੱਲ ਆ ਬਾਈ ਯਾਰ, ਦੱਸੋ ਕੀ ਇਹ ਯਾਰ ਚੱਲ ਰਿਹਾ ਪੰਜਾਬ ਦੇ ਵਿੱਚ ਬਾਈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਵੀ ਬਾਈ ਯਾਰ ਆ ਐਂ ਖੱਜਲ ਖੁਆਰ ਕਰਨਾ ਪ੍ਰਸ਼ਾਸਨ ਨੇ ਕਰਨਾ ਜਾਂ ਕਿਸੇ ਨੇ ਵੀ ਕਿਸੇ ਨੂੰ ਕਰਨਾ, ਕੋਈ ਚੰਗੀ ਗੱਲ ਹੈ ਯਾਰ ਬਾਈ? ਆਹ ਦੱਸੋ, ਹਨਾ, ਐਂ ਰੋਡ ਬਲੌਕ ਕਰ ਦੇਣਾ ਚੰਗਾ ਭਲਾ, ਵੀ ਕਿੱਥੋਂ ਦਾ ਇਹ ਬਾਈ ਕਾਨੂੰਨ ਆ, ਹਨਾ? ਵੀ ਕਰ ਸਕਦੇ ਹਾਂ ਆਪਾਂ ਇਹ ਜਾਮ ਬਾਈ ਰੋਡ ਯਾਰ? ਜ਼ਰੂਰ ਦੱਸਿਓ ਕਮੈਂਟ ਕਰਕੇ ਬਾਈ।